ਕਹਿੰਦੇ ਨੇ ਕਿ ਦੁਨੀਆ ਦੇ ਵਿੱਚ ਕੋਈ ਵੀ ਐਦਾਂ ਦਾ ਮਸਲਾ ਨਹੀਂ, ਐਦਾਂ ਦਾ ਝਗੜਾ ਨਹੀਂ ਜੋ ਗੱਲਬਾਤ ਨਾਲ ਨਾ ਹੱਲ ਹੋ ਸਕੇ। ਇੱਥੋਂ ਤੱਕ ਕਿ ਵੱਡੇ ਵੱਡੇ ਦੇਸ਼ ਵੀ ਆਪਸ ਦੇ ਵਿੱਚ ਲੜਦੇ ਨੇ, ਪਰ ਗੱਲਬਾਤ ਨਾਲ ਉਹਨਾਂ ਦੇ ਮਸਲੇ ਵੀ ਸੁਲਝ ਜਾਂਦੇ ਨੇ। ਪਰ ਜੇ ਕੋਈ ਇਨਸਾਨ ਜਾਂ ਕੋਈ ਦੇਸ਼ ਗਲਤ ਰਸਤਾ ਇਸਤੇਮਾਲ ਕਰਦਾ ਹੈ, ਗਲਤ ਰਸਤੇ ਰਾਹੀਂ ਮਸਲੇ ਨੂੰ, ਝਗੜੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਫਿਰ ਉਹ ਦੂਸਰੇ ਦਾ ਨੁਕਸਾਨ ਤਾਂ ਕਰਦਾ ਹੀ ਕਰਦਾ ਹੈ, ਪਰ ਆਪ ਵੀ ਬਰਬਾਦ ਹੋ ਜਾਂਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ। ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਹੋ, ਲਾਲ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੱਚੀ ਘਟਨਾ 31 ਮਾਰਚ 2024 ਦੀ, Uttar Pradesh ਦੀ ਰਾਜਧਾਨੀ lakhnow, lakhnow ਦਾ ਥਾਣਾ ਬਿਜਨੌਰ ਤੇ ਬਿਜਨੌਰ ਦਾ ਇੱਕ ਨਗਰ ਜਿਸ ਦਾ ਨਾਮ ਸਰਬਨ ਨਗਰ ਹੈ। ਤਕਰੀਬਨ ਦੁਪਹਿਰ ਦੇ 2 ਵਜੇ ਹੁੰਦੇ ਨੇ। ਇੱਕ ਮੁੰਡਾ ਆਪਣੇ ਘਰ ਦੇ ਵਿੱਚ ਇੱਧਰ ਉੱਧਰ ਗੇੜੇ ਦੇ ਰਿਹਾ ਹੁੰਦਾ ਹੈ, ਕਿਉਂਕਿ ਉਸ ਨੂੰ ਬਦਬੂ ਆ ਰਹੀ ਸੀ। ਉਸ ਨੇ ਸੋਚਿਆ ਕਿ ਘਰ ਦੇ ਵਿੱਚ ਸ਼ਾਇਦ ਚੂਹਾ ਮਰਿਆ ਹੋਇਆ ਹੈ। ਉਹ ਘਰ ਦਾ ਕੋਨਾ-ਕੋਨਾ ਛਾਣਦਾ ਹੈ, ਪਰ ਉਸ ਨੂੰ ਘਰੋਂ ਕੁਝ ਵੀ ਨਹੀਂ ਮਿਲਦਾ। ਫਿਰ ਉਹ ਆਪਣੇ ਘਰ ਦੀ ਛੱਤ ਤੇ ਜਾਂਦਾ ਹੈ। ਛੱਤ ਦੇ ਉੱਤੇ ਚੁਬਾਰਾ ਬਣਿਆ ਹੋਇਆ ਸੀ ਤੇ ਉਹ ਚੁਬਾਰਾ ਉਹਨਾਂ ਨੇ ਕਿਰਾਏ ਦੇ ਉੱਤੇ ਦਿੱਤਾ ਹੋਇਆ ਸੀ। ਛੱਤ ਦੇ ਉੱਤੇ ਜਾਂਦਾ ਹੈ ਤਾਂ ਉਸ ਨੂੰ ਲੱਗਦਾ ਹੈ ਕਿ ਬਦਬੂ ਇਸ ਕਮਰੇ ਦੇ ਵਿੱਚੋਂ ਆ ਰਹੀ ਹੈ, ਪਰ ਕਮਰੇ ਦੇ ਬਾਹਰ ਜਿੰਦਾ ਲੱਗਿਆ ਹੋਇਆ ਸੀ। ਫਿਰ ਉਹ ਖਿੜਕੀ ਰਾਹੀਂ ਕਮਰੇ ਦੇ ਅੰਦਰ ਦੇਖਦਾ ਹੈ। ਜਦੋਂ ਉਹ ਅੰਦਰ ਦੇਖਦਾ ਤਾਂ ਦੇਖ ਕੇ ਸੁੰਨ ਹੋ ਜਾਂਦਾ ਹੈ, ਕਿਉਂਕਿ ਉਸ ਕਮਰੇ ਦੇ ਅੰਦਰ ਇੱਕ ਔਰਤ ਦੀ ਲਾਸ਼ ਪਈ ਸੀ, ਜਿਸ ਦਾ ਨਾਂ ਜੋਤੀ ਸੀ, ਜਿਸ ਦੀ ਉਮਰ ਲਗਭਗ 30 ਸਾਲ ਸੀ। ਉਹ ਚੀਕਾਂ ਮਾਰਦਾ ਹੈ। ਉਸ ਦੀਆਂ ਚੀਕਾਂ ਸੁਣ ਕੇ ਉਸ ਦਾ ਪਿਤਾ ਅੰਮ੍ਰਿਤਪਾਲ ਆ ਜਾਂਦਾ ਹੈ। ਉਹ ਵੀ ਜਦੋਂ ਖਿੜਕੀ ਰਾਹੀਂ ਦੇਖਦਾ ਹੈ ਤਾਂ ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਕਿਸ ਨੇ ਕਰ ਦਿੱਤਾ, ਕਿਉਂ ਕਰ ਦਿੱਤਾ। ਤਾਂ ਉਹਨਾਂ ਦਾ ਰੌਲਾ ਸੁਣ ਕੇ ਲੋਕ ਇਕੱਠੇ ਹੋ ਜਾਂਦੇ ਨੇ। ਫਿਰ ਬਿਜਨੌਰ ਦੀ ਪੁਲਿਸ ਨੂੰ ਇਤਲਾਹ ਦਿੱਤੀ ਜਾਂਦੀ ਹੈ। ਮੌਕੇ ਤੇ ਪੁਲਿਸ ਆਉਂਦੀ ਹੈ। SHO Arvind Singh Rana ਪਹੁੰਚਦਾ ਹੈ, ਪਰ ਦਰਵਾਜ਼ੇ ਨੂੰ ਜਿੰਦਾ ਲੱਗਿਆ ਹੁੰਦਾ ਹੈ। ਫੋਟੋਗ੍ਰਾਫੀ, ਵੀਡੀਓਗ੍ਰਾਫੀ ਕੀਤੀ ਜਾਂਦੀ ਹੈ। ਦਰਵਾਜ਼ਾ ਖੋਲ੍ਹਿਆ ਜਾਂਦਾ ਹੈ। ਦਰਵਾਜ਼ਾ ਖੋਲ੍ਹ ਕੇ ਜਦੋਂ ਪੁਲਿਸ ਦੇਖਦੀ ਹੈ ਤਾਂ ਜੋਤੀ ਦੀ ਲਾਸ਼ ਜ਼ਮੀਨ ਉੱਤੇ ਪਈ ਹੁੰਦੀ ਹੈ। ਕਿਸੇ ਨੇ ਉਸ ਦਾ ਗਲ ਘੁੱਟ ਦਿੱਤਾ ਹੁੰਦਾ ਹੈ।
ਉਸ ਲਾਸ਼ ਨੂੰ ਪੁਲਿਸ ਕਬਜ਼ੇ ਦੇ ਵਿੱਚ ਲੈਂਦੀ ਹੈ, ਪਰ ਅਜੇ ਗੱਲ ਮੁੱਕੀ ਨਹੀਂ ਸੀ। ਪੁਲਿਸ ਜਦੋਂ ਅੱਗੇ ਦੇਖਦੀ ਹੈ ਤਾਂ ਦੋ ਬੋਰੀਆਂ ਦੇ ਵਿੱਚ ਦੋ ਬੱਚਿਆਂ ਦੀਆਂ ਲਾਸ਼ਾਂ ਪਈਆਂ ਹੁੰਦੀਆਂ, 3 ਸਾਲ ਦਾ ਤੇ 6 ਸਾਲ ਦੀ ਬੇਟੀ, ਮੁੰਡਾ ਕੁੜੀ ਦੀ ਲਾਸ਼ ਪਈ ਹੁੰਦੀ ਹੈ। ਬੇਟੀ ਦਾ ਨਾਂ ਪਾਇਲ ਸੀ ਤੇ 3 ਸਾਲ ਦੇ ਮੁੰਡੇ ਦਾ ਨਾਂ ਆਨੰਦ ਸੀ। ਤਿੰਨ ਲਾਸ਼ਾਂ ਦੀ ਖਬਰ social media ਤੇ ਅੱਗ ਵਾਂਗ ਫੈਲ ਜਾਂਦੀ ਹੈ। ਸਾਰੇ ਸ਼ਹਿਰ ਦੇ ਵਿੱਚ ਇਸ ਗੱਲ ਦੇ ਚਰਚੇ ਹੋਣ ਲੱਗ ਜਾਂਦੇ ਆ ਕਿ ਕਤਲ ਕਿਸ ਨੇ ਕੀਤਾ, ਕਿਉਂ ਕੀਤਾ, ਕੀ ਕਾਰਨ ਸੀ। ਤਾਂ ਪੁਲਿਸ ਅੰਮ੍ਰਿਤਪਾਲ ਜਾਣੀ ਘਰ ਦੇ ਮਕਾਨ ਮਾਲਕ ਤੋਂ ਪੁੱਛਦੀ ਹੈ ਕਿ ਇਹ ਕਿਰਾਏ ਤੇ ਕੌਣ ਰਹਿੰਦਾ ਸੀ, ਤੁਸੀਂ ਇਹ ਕਮਰਾ ਕਿਸ ਨੂੰ ਦਿੱਤਾ ਸੀ? ਤਾਂ ਅੰਮ੍ਰਿਤਪਾਲ ਦੱਸਦਾ ਕਿ ਇਹ ਕਮਰਾ ਮੈਂ 15 ਮਾਰਚ 2024 ਨੂੰ ਰਾਮ ਲਗਨ ਉਰਫ ਮਾਖਣ, ਜੋ ਕਿ ਪੀਓਪੀ ਦਿਹਾੜੀ ਮਜ਼ਦੂਰ ਹੈ, ਜ਼ਿਲ੍ਹਾ ਬਲਰਾਮਪੁਰ ਦੇ ਰਤਨਪੁਰ ਦਾ ਰਹਿਣ ਵਾਲਾ ਹੈ, ਉਸ ਨੂੰ ਦਿੱਤਾ ਸੀ। ਤੇ ਫਿਰ ਪੁਲਿਸ ਅੰਮ੍ਰਿਤਪਾਲ ਤੋਂ ਉਸ ਦਾ ਮੋਬਾਈਲ ਨੰਬਰ ਮੰਗਦੀ ਹੈ। ਮੋਬਾਈਲ ਨੰਬਰ ਲੈ ਕੇ ਉਸ ਤੇ ਫੋਨ ਨਹੀਂ ਕੀਤਾ ਜਾਂਦਾ, ਉਸ ਨੰਬਰ ਨੂੰ ਟਰੈਕਿੰਗ ਤੇ ਲਗਾਇਆ ਜਾਂਦਾ ਹੈ, ਉਸ ਦੀ ਲੋਕੇਸ਼ਨ ਦੇਖੀ ਜਾਂਦੀ ਹੈ। ਜਦੋਂ ਪੁਲਿਸ ਨੂੰ ਉਸ ਦੀ ਲੋਕੇਸ਼ਨ ਪਤਾ ਲੱਗਦੀ ਹੈ ਤਾਂ ਪੁਲਿਸ ਉਸ ਜਗ੍ਹਾ ਤੇ ਜਾਂਦੀ ਹੈ ਤੇ ਇਹ ਮਾਖਣ ਉਸ ਜਗ੍ਹਾ ਤੇ ਦਿਹਾੜੀ ਕਰ ਰਿਹਾ ਹੁੰਦਾ ਹੈ। ਪੁਲਿਸ ਆਸੇ-ਪਾਸੇ ਘੇਰਾ ਪਾ ਲੈਂਦੀ ਹੈ, ਪਰ ਉਸ ਜਗ੍ਹਾ ਤੇ ਹੋਰ ਮਜ਼ਦੂਰ ਵੀ ਕੰਮ ਕਰ ਰਹੇ ਸੀ। ਤਾਂ ਪੁਲਿਸ ਉਹਨਾਂ ਨੂੰ ਪੁੱਛਦੀ ਹੈ ਕਿ ਤੁਹਾਡੇ ਵਿੱਚੋਂ ਰਾਮ ਲਗਨ ਉਰਫ ਮਾਖਣ ਕੌਣ ਹੈ? ਤਾਂ ਇਹ ਕਹਿੰਦਾ ਕਿ ਮੈਂ ਹਾਂ। ਪਰ ਦੂਸਰੇ ਮਜ਼ਦੂਰ ਜਦੋਂ ਪੁਲਿਸ ਨੂੰ ਪੁੱਛਦੇ ਆ ਕਿ ਆਖਰ ਕੀ ਮਾਮਲਾ ਹੈ, ਪੁਲਿਸ ਉਹਨਾਂ ਨੂੰ ਦੱਸਦੀ ਹੈ ਕਿ ਇਸ ਨੇ ਆਪਣੀ ਘਰਵਾਲੀ ਤੇ ਆਪਣੇ ਦੋ ਬੱਚਿਆਂ ਦਾ ਕਤਲ ਕਰ ਦਿੱਤਾ। ਪਰ ਉਹ ਮਜ਼ਦੂਰਾਂ ਨੂੰ ਵਿਸ਼ਵਾਸ ਨਹੀਂ ਆ ਰਿਹਾ ਸੀ। ਉਹ ਕਹਿ ਰਹੇ ਸੀ ਕਿ ਇਹ ਤਾਂ ਬੰਦਾ ਹੀ ਬਹੁਤ ਵਧੀਆ, ਇਹ ਤਾਂ ਐਦਾਂ ਕਰ ਹੀ ਨਹੀਂ ਸਕਦਾ। ਪਰ ਪੁਲਿਸ ਫੇਰ ਇਸ ਮਾਖਣ ਨੂੰ ਥਾਣੇ ਦੇ ਵਿੱਚ ਲੈ ਕੇ ਆਉਂਦੀ ਹੈ, ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਇਹ ਇੱਧਰ ਉੱਧਰ ਦੀਆਂ ਗੱਲਾਂ ਕਰਦਾ ਹੈ, ਪਰ ਆਖਰ ਵਿੱਚ ਫਿਰ ਇਹ ਸਾਰੀ ਕਹਾਣੀ ਦੱਸਦਾ ਹੈ, ਦਰਿੰਦਗੀ ਭਰੀ ਕਹਾਣੀ। ਇਹ ਦੱਸਦਾ ਹੈ ਕਿ ਮੇਰਾ ਜੋਤੀ ਦੇ ਨਾਲ ਮੇਲ ਮੁੰਬਈ ਦੇ ਵਿੱਚ ਹੋਇਆ ਸੀ ਕਈ ਸਾਲ ਪਹਿਲਾਂ। ਅਸੀਂ ਇੱਕ ਦੂਜੇ ਦੇ ਕਰੀਬ ਆ ਗਏ ਤੇ ਫਿਰ ਅਸੀਂ ਇੱਕ ਦੂਜੇ ਨਾਲ ਰਹਿਣਾ ਸ਼ੁਰੂ ਕਰ ਦਿੱਤਾ। ਉਸ ਨੇ ਦੱਸਿਆ ਕਿ ਅਸੀਂ ਕੁਝ ਸਮਾਂ ਤਾਂ ਮੁੰਬਈ ਦੇ ਵਿੱਚ ਰਹੇ, ਪਰ ਉਸ ਤੋਂ ਬਾਅਦ lakhnow ਦੇ ਸਰੋਜਨੀ ਦੇ ਇਲਾਕੇ ਗੌਰੀ ਦੇ ਵਿੱਚ ਆ ਕੇ ਰਹਿਣ ਲੱਗੇ। ਲਗਭਗ 4 ਸਾਲ ਅਸੀਂ ਉੱਥੇ ਹੀ ਰਹੇ।
ਸਾਡੀ ਇੱਕ ਗੱਲ ਤੇ ਲੜਾਈ ਹੁੰਦੀ ਸੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਜੋ ਮੇਰੇ ਦੋ ਬੱਚੇ ਨੇ ਉਹ ਮੇਰੇ ਨਹੀਂ, ਉਹ ਕਿਸੇ ਹੋਰ ਦੇ ਨੇ, ਉਹ ਨਜਾਇਜ਼ ਔਲਾਦ ਹੈ। ਮੈਂ ਜੋਤੀ ਤੋਂ ਅਕਸਰ ਹੀ ਪੁੱਛਿਆ ਕਰਦਾ ਸੀ ਕਿ ਇਹ ਬੱਚੇ ਕਿਸ ਦੇ ਨੇ, ਇਹ ਬੱਚਿਆਂ ਦੀ ਸ਼ਕਲ ਮੇਰੇ ਨਾਲ ਨਹੀਂ ਮਿਲਦੀ, ਨਾ ਹੀ ਇਹਨਾਂ ਦੀ ਕੋਈ ਹਰਕਤ ਮੇਰੇ ਨਾਲ ਮਿਲਦੀ ਹੈ, ਤੂੰ ਦੱਸ ਇਹ ਬੱਚੇ ਕਿਸ ਦੇ ਨੇ? ਪਰ ਜੋਤੀ ਉਸ ਨੂੰ ਕਹਿੰਦੀ ਸੀ ਕਿ ਤੂੰ ਮੇਰੇ ਤੇ ਸ਼ੱਕ ਕਰਦਾ ਹੈ, ਇਹ ਬੱਚੇ ਤੇਰੇ ਹੀ ਨੇ। ਪਰ ਉਹਨਾਂ ਦਾ ਇਸ ਗੱਲ ਤੇ ਝਗੜਾ ਹੁੰਦਾ ਰਹਿੰਦਾ ਸੀ। ਫਿਰ ਉਹ ਉਸ ਜਗ੍ਹਾ ਨੂੰ ਛੱਡ ਕੇ ਸਰਬਨ ਮੁਹੱਲੇ ਦੇ ਵਿੱਚ ਆ ਕੇ ਰਹਿਣ ਲੱਗੇ, ਅੰਮ੍ਰਿਤਪਾਲ ਦੇ ਚੁਬਾਰੇ ਦੇ ਉੱਤੇ। 28 ਮਾਰਚ 2024 ਦੀ ਗੱਲ ਹੈ, ਜਦੋਂ ਰਾਮ ਲਗਨ ਮਾਖਣ ਸ਼ਾਮ ਨੂੰ ਕੰਮ ਤੋਂ ਆਇਆ ਤਾਂ ਉਹਨਾਂ ਦੀ ਇਸ ਗੱਲ ਤੇ ਫੇਰ ਕਹਾ ਸੁਣੀ ਹੋ ਗਈ, ਇੱਕ ਦੂਜੇ ਨਾਲ ਹੱਥੋਂ ਪਾਈ ਵੀ ਹੋ ਗਏ ਤੇ ਰਾਮ ਲਗਨ ਮਾਖਣ ਨੂੰ ਗੁੱਸਾ ਆ ਗਿਆ। ਉਸ ਨੇ ਇੱਕ ਚੁੰਨੀ ਦੇ ਨਾਲ ਜੋਤੀ ਦਾ ਗਲ ਘੁੱਟ ਦਿੱਤਾ। ਅਜੇ ਇਸ ਦਾ ਵਹਿਸ਼ੀਪੁਣਾ ਸ਼ਾਂਤ ਨਹੀਂ ਹੋਇਆ ਸੀ। ਇਸ ਦੇ ਬੇਟਾ ਬੇਟੀ ਆਰਾਮ ਨਾਲ ਸੁੱਤੇ ਪਏ ਸੀ, ਜਿਨ੍ਹਾਂ ਨੂੰ ਇਹਨਾਂ ਦੇ ਝਗੜੇ ਦਾ ਕੋਈ ਪਤਾ ਨਹੀਂ ਸੀ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਕਿਉਂ ਸਾਡੇ ਪਿਤਾ ਨੇ ਸਾਡੀ ਮਾਂ ਨੂੰ ਮਾਰ ਦਿੱਤਾ। ਜਾਣੀ ਉਹਨਾਂ ਮਾਸੂਮਾਂ ਨੂੰ ਤਾਂ ਇਸ ਮਸਲੇ ਬਾਰੇ ਕੁਝ ਵੀ ਨਹੀਂ ਪਤਾ ਸੀ ਤੇ ਇਹ ਵੀ ਨਹੀਂ ਪਤਾ ਸੀ ਕਿ ਸਾਡੇ ਨਾਲ ਕੀ ਹੋਣ ਵਾਲਾ ਹੈ ਤੇ ਕਿਉਂ ਹੋਣ ਵਾਲਾ ਹੈ। ਆਰਾਮ ਨਾਲ ਸੁੱਤੇ ਹੋਏ ਬੇਟਾ ਬੇਟੀ ਚੋਂ ਇਸ ਨੇ ਪਹਿਲਾਂ ਆਪਣੇ 3 ਸਾਲਾ ਪੁੱਤਰ, ਜਿਸ ਦਾ ਨਾਂ ਆਨੰਦ ਸੀ, ਉਸ ਦਾ ਗਲਾ ਦੱਬ ਦਿੱਤਾ। ਗਲਾ ਦੱਬ ਕੇ ਉਸ ਦਾ ਕਤਲ ਕਰ ਦਿੱਤਾ। ਫਿਰ ਇਸ ਨੇ ਆਪਣੀ 6 ਸਾਲਾ ਬੇਟੀ ਪਾਇਲ ਦਾ ਗਲਾ ਦੱਬ ਦਿੱਤਾ, ਉਸ ਨੂੰ ਵੀ ਮਾਰ ਦਿੱਤਾ। ਇਹਨਾਂ ਦੋਨਾਂ ਦੀਆਂ ਲਾਸ਼ਾਂ ਇਸ ਨੇ ਅਲੱਗ-ਅਲੱਗ ਬੋਰੀਆਂ ਦੇ ਵਿੱਚ ਪਾ ਲਈਆਂ। ਹੁਣ ਇਹ ਸੋਚ ਰਿਹਾ ਸੀ ਕਿ ਇਹਨਾਂ ਦੀਆਂ ਲਾਸ਼ਾਂ ਨੂੰ ਕਿਤੇ ਸੁੱਟ ਕੇ ਆਂਦਾ ਜਾਵੇ। 28 ਮਾਰਚ ਦੀ ਸਾਰੀ ਰਾਤ ਲੰਘ ਗਈ, ਪਰ ਇਸ ਨੂੰ ਲਾਸ਼ਾਂ ਬਾਹਰ ਲੈ ਕੇ ਜਾਣ ਦਾ ਮੌਕਾ ਨਹੀਂ ਮਿਲਿਆ, ਕਿਉਂਕਿ ਹੇਠਾਂ ਮਕਾਨ ਮਾਲਕ ਰਹਿੰਦੇ ਸੀ। ਸੁਬਾਹ ਹੋਈ, 29 ਮਾਰਚ ਚੜ੍ਹੀ। 29 ਮਾਰਚ ਨੂੰ ਇਹ ਕੰਮ ਤੇ ਚਲਿਆ ਗਿਆ। ਰਾਤ ਹੋਣ ਦੀ ਉਡੀਕ ਕਰਨ ਲੱਗਾ। ਜਦੋਂ ਰਾਤ ਹੋਈ ਤਾਂ ਰਾਤ ਨੂੰ ਇਸ ਨੇ ਫਿਰ ਲਾਸ਼ਾਂ ਨੂੰ ਚੱਕ ਕੇ ਬਾਹਰ ਸਿੱਟ ਕੇ ਆਉਣ ਦੀ ਕੋਸ਼ਿਸ਼ ਕੀਤੀ, ਪਰ ਗੱਲ ਫੇਰ ਉਹ ਹੋ ਗਈ ਕਿ ਹੇਠਾਂ ਮਕਾਨ ਮਾਲਕ ਸੀ ਤੇ ਉਹ ਤੁਰੇ ਫਿਰਦੇ ਰਹਿੰਦੇ ਸੀ। ਫਿਰ 30 ਮਾਰਚ ਆ ਗਈ। 30 ਮਾਰਚ ਨੂੰ ਵੀ ਇਹ ਕੰਮ ਤੇ ਗਿਆ। ਕੰਮ ਤੇ ਜਾਣ ਤੋਂ ਬਾਅਦ ਸਾਰੀ ਰਾਤ ਇਹ ਇਹੀ ਸੋਚਦਾ ਰਿਹਾ ਕਿ ਕਿਸ ਵੇਲੇ ਇਹਨਾਂ ਲਾਸ਼ਾਂ ਨੂੰ ਮੈਂ ਬਾਹਰ ਸੁੱਟ ਆਵਾਂ, ਪਰ ਇਸ ਨੂੰ ਮੌਕਾ ਨਹੀਂ ਮਿਲਿਆ।
ਤੇ ਹੁਣ 31 ਮਾਰਚ 2024 ਆ ਗਈ। ਇਹ ਕੰਮ ਤੇ ਚਲਿਆ ਗਿਆ, ਪਰ ਇਸ ਨੂੰ ਸ਼ਾਇਦ ਇਹ ਨਹੀਂ ਪਤਾ ਸੀ ਕਿ ਇਹਨਾਂ ਲਾਸ਼ਾਂ ਦੇ ਵਿੱਚੋਂ ਬਦਬੂ ਵੀ ਆਉਣ ਲੱਗੇਗੀ। ਹੁਣ ਲਗਭਗ 4 ਦਿਨ ਹੋ ਗਏ ਸੀ ਤੇ ਲਾਸ਼ਾਂ ਦੇ ਵਿੱਚੋਂ ਬਦਬੂ ਆਉਣ ਲੱਗੀ। ਮਕਾਨ ਮਾਲਕ ਨੂੰ ਪਤਾ ਲੱਗ ਗਿਆ ਤੇ ਉਸ ਨੇ ਪੁਲਿਸ ਨੂੰ ਖਬਰ ਕਰ ਦਿੱਤੀ। ਬਹੁਤ ਹੀ ਦਰਦਨਾਕ ਘਟਨਾ ਸੀ। ਕੀ ਇਸ ਗੱਲ ਦਾ ਕੋਈ ਹੱਲ ਨਹੀਂ ਸੀ? ਹੱਲ ਸੀ। ਉਹ ਬੱਚਿਆਂ ਦਾ DNA ਕਰਵਾ ਸਕਦਾ ਸੀ, ਉਹ ਇਸ ਸ਼ੱਕ ਨੂੰ ਦੂਰ ਕਰ ਸਕਦਾ ਸੀ, ਪਰ ਉਸ ਨੇ ਗੱਲਬਾਤ ਜਾਂ ਝਗੜਾ ਸੁਲਝਾਉਣ ਵਾਲੇ ਪਾਸੇ ਕਦਮ ਨਹੀਂ ਚੱਕਿਆ। ਉਸ ਨੇ ਗਲਤ ਕਦਮ ਚੱਕਿਆ ਤੇ ਗਲਤ ਕਦਮ ਦਾ ਨਤੀਜਾ ਇਹ ਹੋ ਗਿਆ ਕਿ ਉਸ ਨੇ ਨਾਲੇ ਤਾਂ ਆਪਣਾ ਪਰਿਵਾਰ ਬਰਬਾਦ ਕਰ ਲਿਆ, ਬੱਚੇ ਮਾਰ ਦਿੱਤੇ, ਘਰ ਵਾਲੀ ਮਾਰ ਦਿੱਤੀ, ਨਾਲੇ ਹੁਣ ਖੁਦ ਬਰਬਾਦ ਹੋ ਗਿਆ, ਕਿਉਂਕਿ ਉਸ ਦੀ ਬਾਕੀ ਜ਼ਿੰਦਗੀ ਜੇਲ੍ਹ ਦੇ ਵਿੱਚ ਹੀ ਲੰਘੇਗੀ। ਤੁਹਾਡੇ ਇਹ ਸਾਰੇ ਘਟਨਾਕ੍ਰਮ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਇਹ ਕਹਾਣੀਆਂ ਸੁਣਾਉਣ ਦਾ ਮੇਰਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਤੇ ਮਤਲਬ ਇਹ ਹੈ ਕਿ ਤੁਹਾਨੂੰ ਪਤਾ ਲੱਗੇ ਕਿ ਆਪਣੇ ਸਮਾਜ ਦੇ ਵਿੱਚ ਕੀ ਕੁਝ ਹੋ ਰਿਹਾ ਹੈ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ ਸਾਰੇ ਦੋਸਤਾਂ ਨੂੰ। ਸਤਿ ਸ਼੍ਰੀ ਅਕਾਲ।